ਦੇ ਵਾਸਤੇ ਪਿੰਡਾਂ ਦੇ ਪਿੰਡਾਂ ਦੀ ਤਾਕਤ ਦੀ ਲੋੜ ਹੈ। ਕਰਾਈ ਹੈ, ਚਾਹੇ ਤੂੜੀ ਹੈ, ਕਣਕ ਹੈ, ਕੱਪੜੇ ਹੈ ਤੇ ਚਾਹੇ ਟਰੈਕਟਰ ਹੈ। ਆ ਰਹੇ ਨੇ ਸਾਡੇ ਵੀਰ, ਜਿਹੜਾ ਵਾਅਦਾ ਉੱਥੋਂ ਦੇ ਲੋਕਾਂ ਦੇ ਨਾਲ ਕੀਤਾ ਸੀ ਸੂਬਾ ਕਮੇਟੀ ਨੇ ਕਿ ਜਿਹੜੇ ਤੁਹਾਡੇ ਖੇਤਾਂ ਦੇ ਵਿੱਚ ਰੇਤ ਭਰਿਆ ਹੈ, ਸਰਕਾਰ ਦੀ ਨਲਾਇਕੀ ਦੇ ਕਾਰਨ ਹੜ੍ਹ ਆਏ ਨੇ, ਇਹਨਾਂ ਖੇਤਾਂ ਦੇ ਵਿੱਚੋਂ ਰੇਤ ਚੁੱਕਿਆ ਜਾਊਗਾ, ਕਣਕ ਬੀਜੀ ਜਾਊਗੀ ਤੇ ਹਰੀ ਭਰੀ ਕਣਕ ਕਰਕੇ ਜਾਵਾਂਗੇ ਖੇਤਾਂ ਨੂੰ। ਉਹਨਾਂ ਖੇਤਾਂ ਦੇ ਵਿੱਚ ਕਣਕ ਦੀ ਹਰਿਆਲੀ ਹੈ ਜਿਹੜੀ ਉਹ ਦਿਸਦੀ ਹੈ। ਭਰਾਵੋ, ਤੁਸੀਂ ਇੰਨੇ ਜ਼ੋਰ ਦੇ ਨਾਲ, ਇੰਨੇ ਲਗਨ ਦੇ ਨਾਲ, ਇੰਨੀ ਮਿਹਨਤ ਦੇ ਨਾਲ
ਤੇ ਖੰਭਿਆਂ ਦੇ ਟੰਗ ਦੇ ਤੇ ਮੰਡੀਆਂ 'ਚ ਟੰਗਣ ਦੇ ਤੇ ਥੈਲਿਆਂ ਦੇ ਫੋਟੋ ਲਵਾਉਣ ਦੀਆਂ ਵੀ ਕਸਰਾਂ ਨਹੀਂ ਛੱਡੀਆਂ ਜਿਹੜੀਆਂ ਰਾਸ਼ਨ ਵਾਲੀਆਂ, ਤੇ ਬਸ ਚੱਲੇ ਤਾਂ ਡੋਲਿਆਂ ਤੇ ਵੀ ਲਵਾ ਦੇ। ਇਹ ਇਹਦਾ ਥੈਲਿਆਂ ਦੀ ਗੱਲ ਕਰਦਾ ਸੀ, ਡੋਲਿਆਂ ਤੇ ਵੀ ਲਵਾ ਦੂਗਾ ਇਹ। ਤੇ ਜਿਹੜਾ ਫਲੈਕਸਾਂ ਤੇ ਲਿਖਿਆ ਹੋਇਆ ਦਾਣਾ ਦਾਣਾ ਕਿਸਾਨਾਂ ਦੇ ਮੰਡੀਆਂ ਚੋਂ ਚੱਕਾਂਗੇ, ਤੇ ਦਾਣਾ ਦਾਣਾ ਦਾ ਕੀ ਚੱਕਣਾ, ਟਮਾਰ ਲੱਗੇ ਪਏ ਮੰਡੀਆਂ 'ਚ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਜੀ ਦਾਣਾ ਦਾਣਾ ਚੱਕਾਂਗੇ, ਮਾਰ ਚੱਕ ਲੈ, ਦਾਣੇ ਦਾ ਕਬੂਤਰ ਚੁਣ ਲੈਣਗੇ ਮਗਰ, ਜਾਨਵਰ ਚੁਣਨ ਨੂੰ ਹੈਗੇ ਆ।
ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਰੋਈ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਝੋਨੇ ਦਾ ਦਾਣਾ ਦਾਣਾ ਮੰਡੀਆਂ ਤੋਂ ਚੁਕਾ ਕਰਾਂਗੇ, ਕਿਸਾਨਾਂ ਦਾ ਝੋਨਾ ਚੁਕਵਾ ਕੇ ਰਹਾਂਗੇ, ਜਿਹੜੀਆਂ ਬੰਦ ਪਈਆਂ ਮੰਡੀਆਂ ਬਹਾਲ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਧਰਨਾ ਲਾਇਆ ਗਿਆ ਜੀ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਦੋਂ ਸਰਕਾਰ ਨੇ ਪਰਸੋਂ ਦਾ ਫੈਸਲਾ ਕੀਤਾ ਹੈ ਵੀ ਜਿਹੜਾ ਝੋਨਾ ਵਿਕ ਗਿਆ ਵਿਕ ਗਿਆ, ਜਿਹੜਾ ਰਹਿ ਗਿਆ ਸਰਕਾਰ ਨੇ ਨਹੀਂ ਚੱਕਣਾ, ਉਹ ਸ਼ੈਲਰ ਮਾਲਕਾਂ ਨੂੰ ਖੁੱਲੀ ਛੁੱਟੀ ਦੇਣੀ ਹੈ, ਜਿਵੇਂ ਮਰਜ਼ੀ ਲੁੱਟਣ। ਅਸੀਂ ਫੈਸਲਾ ਕੀਤਾ ਉਹ ਖਬਰ ਸੁਣਨ ਤੋਂ ਬਾਅਦ ਵੀ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਪਿਆ ਹਰ ਹਾਲਤ ਚੁਕਾਉਣਾ ਹੈ। ਅਸੀਂ ਨਾਲ ਦੀ ਨਾਲ ਫੈਸਲਾ ਕਰਕੇ ਅੱਜ ਧਰਨਾ ਦੇਣ ਦਾ ਪ੍ਰੋਗਰਾਮ ਬਣਾਇਆ। ਧਰਨੇ ਤੋਂ ਪਹਿਲਾਂ, ਚੱਲਣ ਤੋਂ ਪਹਿਲਾਂ ਡੀਸੀ ਸਾਹਿਬ ਨੇ ਬੁਲਾ ਕੇ ਸਾਨੂੰ ਅੰਦਰ ਇਹ ਗੱਲ ਕਹੀ ਵੀ ਝੋਨਾ ਜਿੰਨਾ ਤੇਰਾਂ ਚੌਦਾਂ ਮੰਡੀਆਂ ਦੇ ਵਿੱਚ ਫਸਿਆ ਹੋਇਆ, ਲਗਭਗ ਸੱਤਰ ਹਜ਼ਾਰ ਗੱਟਾ ਹੈ, ਅਸੀਂ ਇਹ ਝੋਨਾ ਹਰ ਹਾਲਤ ਚੱਕਾਂਗੇ। ਉੱਥੇ ਡੀਐਫਓ ਵੀ ਬੁਲਾਇਆ, ਉਹਨਾਂ ਨੇ ਲਿਸਟਾਂ ਵਗੈਰਾ ਵੀ ਸਾਨੂੰ ਦਿੱਤੀਆਂ ਹੈਗੀਆਂ ਵੀ ਅਸੀਂ ਹਰ ਹਾਲਤ ਮੰਡੀਆਂ 'ਚ ਚੱਕਾਂਗੇ। ਇਹਦੇ ਨਾਲ ਹੀ ਨਵੀਂ ਕਿਸਮ ਦੀ ਗੱਲ ਹੈ, ਜਿਹੜਾ ਪਛੇਤਾ ਮੱਕੀ ਵਾਲਾ ਝੋਨਾ ਜਿਹੜਾ ਰਹਿੰਦਾ ਹੈ, ਲਗਭਗ ਸਵਾ ਡੇਢ ਸੌ ਕਿੱਲਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਹਜੇ ਉਹ ਖੜਾ ਹੈ, ਉਹ ਵੱਢਿਆ ਜਾਣਾ, ਉਹ ਮੰਡੀਆਂ ਦੇ ਵਿੱਚ ਆਉਣਾ। ਉਹ ਅੱਜ ਹੀ ਇਹਨਾਂ ਨੇ ਫੈਸਲਾ ਕਰਕੇ ਵੀ ਅੱਜ ਉਹ ਅਸੀਂ ਵੱਧ ਲਿਖਾ ਕੇ ਉਹ ਝੋਨਾ ਵੀ ਤੁਹਾਡਾ ਨਾਲ ਦੀ ਨਾਲ ਚੱਕਾਂਗੇ। ਨਿਬੜਦਾ ਕੀ ਹੈ, ਮਾਨਸਾ ਦੇ ਵਿੱਚ ਤੋਂ ਉਲਟ ਨੈਗੇਟਿਵ ਆ ਰਿਹਾ ਸਾਰਾ ਕੁਝ, ਉੱਥੇ ਢਾਈ ਲੱਖ ਗੱਟਾ ਹੈ ਤੇ ਉਹ ਰੇਲਾਂ ਦੀਆਂ ਲਾਈਨਾਂ ਤੇ ਜਾਣਗੇ ਕਿਸਾਨ। ਇਹ ਫੈਸਲਾ ਮਾਨਸਾ 'ਚ ਕਿਉਂ ਨਹੀਂ ਲਾਗੂ ਹੁੰਦਾ? ਬਠਿੰਡੇ 'ਜੇ ਲਾਗੂ ਹੁੰਦਾ ਤਾਂ ਕਿਵੇਂ ਹੁੰਦਾ? ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਸਿੱਟੇ ਮਿਲਣਗੇ ਜੇ ਸਰਕਾਰ ਨਾ ਚੱਕੂਗੀ। ਸਾਡਾ ਫੈਸਲਾ ਹਰ ਹਾਲਤ ਹੈ, ਅਸੀਂ ਦਾਣਾ ਦਾਣਾ ਜਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਅਸੀਂ ਚੱਕਾਂਗੇ ਮੰਡੀਆਂ ਦੇ ਵਿੱਚੋਂ ਦਾਣਾ ਦਾਣਾ, ਉਹਨਾਂ ਦੇ ਮੂੰਹ ਬੋਲੀ ਹੋਈ ਬੋਲੀ ਹੈ ਜਿਹੜੀ ਉਹ ਚਕਵਾ ਕੇ ਸਾਹ ਲਵਾਂਗੇ ਕਿਸਾਨਾਂ ਦਾ।